ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਬਈ ਗੱਬਣ ਤੇ ਦੋ ਜਿਹੜੀਆਂ ਨੇ ਤਾਜ਼ੀਆਂ ਸੂਈਆਂ ਵੀਆਂ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਆਪਣਾ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ? ਓਕੇ।
ਉਹਦਾ ਦੂਜਾ ਸੋ ਕਰਨਾ, ਤੀਜਾ ਮੰਨ ਕੇ ਲਈ ਭਾਈ ਪੱਚੀ ਕਿਲੋ ਦੁੱਧ ਦਿੱਤਾ ਵਾ ਗਾਰੰਟੀ ਵਾਲਾ, ਘਰੇ ਵੀ ਤੋਲ ਦਾਂਗੇ ਆਪਾਂ ਅਗਲੇ ਦੇ।
ਹੂੰ ਠੀਕ ਆ। ਹਫ਼ਤੇ ਦੀ ਕੱਚੀ ਆ, ਪੱਚੀ ਲੀਟਰ ਦੁੱਧ ਬਾਈ ਕਹਿੰਦਾ ਗਾਰੰਟੀ ਵਾਲਾ ਦਿੱਤਾ ਵਾ।
ਲੈ ਫਾਰਮ ਦੀ ਆਪਾਂ ਬੰਦੇ ਦਾ ਨਾਮ ਵੀ ਦੱਸ ਦੇ, ਜਿਹੜਾ ਮਰਜ਼ੀ ਪਤਾ ਕਰਨੇ, ਮੰਦਰ ਜਵੰਦੇ ਤੋਂ ਲਈ ਵੀ ਇੱਥੇ ਆਏ ਨੀ ਕੀ ਪੱਚੀ ਕਿਲੋ ਦੁੱਧ ਦਿੱਤਾ ਵਾ ਇਹਦਾ।
ਆਰਡਰ ਕਮਾਲ ਦਾ, ਢਿੱਲਾਂ ਦੇਖੋ। ਹੂੰ ਠੀਕ। ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ, ਨਾੜਾਂ ਨੂੜਾਂ ਫੁੱਲ ਲੈ।
ਲੈ ਨਾਲਾ ਨੂੜਾ ਦੇਖ ਯਾਰ, ਫਾਰਮ ਵਾਲੀ ਐ ਨੀ ਗੱਲ ਵਾਲਾ ਕਹਿੰਦਾ ਦੁੱਧ ਹਾਂ ਥਾਣ ਵੀ ਬੜਾ ਚੰਗਾ ਲੈ ਡਾਕਟਰ ਆ, ਠੰਡੀ ਸੀ ਚੰਗੀ ਡਾਕਟਰ ਆ, ਬਜਰ ਬੁਜਰ ਫੁੱਲ ਫੁੱਲ ਬਰੀਡ ਆ ਹੈ, ਦਰਮਿਆਨੀ ਵਾਲਾ ਵੱਡੀ ਨਹੀਂ ਜੀ ਵਾਲਾ ਨੂੰ ਆਪਾਂ ਪਹਿਲੇ ਦੱਸਦੇ, ਬਾਅਦ ਚ ਵਾਲਾ ਕੋਲੇ ਬਾਹਲੀ ਛੋਟੀ ਵੀ ਨਹੀਂ, ਵੱਡੀਆਂ ਬਣਾ ਜੀ ਨਹੀਂ, ਬਹੁਤ ਸੋਹਣੀ ਸੁਨੱਖੀ ਆ।
ਕਿਆ ਬਾਤ, ਵੱਡੀ ਨਾੜ ਬੜੀ ਚੰਗੀ ਹੈ ਨਾ ਦੁੱਧ ਵਾਲੀ। ਥਣ ਦੇਖ, ਗੁੱਲੇ ਵਾਲਾ ਥਣ। ਚਵਾਈ ਠੀਕ ਆ। ਹੂੰ ਕੱਦ ਠੀਕ ਆ ਬਈ, ਤੇ ਜਿਹੜੀ ਬੈੜ ਦੀ ਤਿਆਰੀ ਆ ਨਾ ਉਹ ਬਹੁਤ ਚੰਗੀ ਆ। ਹੂੰ ਰਾਜੀ ਚੰਗੀ ਆ, ਫੇਸ ਬੜਾ ਪਿਆਰਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਜਿਹੜੇ ਹਿਸਾਬ ਨਾਲ ਬਾਈ ਲੇਵੇ 'ਚ ਪਲਾਈ ਪਲੂਈ ਪਈ ਆ ਨਾ, ਦੁੱਧ ਵਾਕਈ ਚੰਗਾ ਦੇ।
ਲੇਵਾ ਡਾਕਟਰ ਵੱਡਾ ਲੇਵਾ ਬੱਚੀ ਨੂੰ ਐ ਨੀ ਟੁੱਟਵਾਂ ਨੀ ਅਗਲਾ ਕਹਿੰਦੇ ਕਿਤੇ ਟੁੱਟਵਾਂ ਲੇਵਾ, ਲੇਵਾ ਠੋਸ ਆ ਹਜੇ ਕੱਚੀ
ਹੂੰ ਸਹੀ ਗੱਲ ਆ ਬਈ, ਕੱਚੀ ਜ਼ਰੂਰ ਆ ਬਈ, ਲੇਵਾ ਠੋਸ ਆ, ਬਣੂ ਬਹੁਤ ਕਰਮ ਵਾਲੀ, ਨਾੜਾਂ ਨੂੜਾਂ ਫੁੱਲ ਚੰਗੀਆਂ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਬਹੁਤ ਚੰਗਾ ਹੈਗਾ।
ਵਾਲ ਬੁਲੀ ਬਹੁਤ ਪਏ ਡਾਕਟਰ।
ਲੈ ਬਾਈ ਕਿਆ ਬਾਤ ਆ, ਬਣੂ ਬਹੁਤ ਬਾਈ। ਤੇ ਕੀ ਮੁੱਲ ਆ ਇਹਦਾ? ਜਾਇਜ਼ ਆ। ਠੀਕ।
ਅੱਜ ਆਪਾਂ ਤਰੇਹਠ ਹਜ਼ਾਰ ਦੀ ਦੇ ਰਹੇ ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਤਰੇਹਠ ਹਜ਼ਾਰ ਦੀ ਬੈੜ ਆ ਜਿਹੜੀ ਅੱਜ ਦੇ ਦਿਆਂਗੇ।
ਮੁੱਲ ਆਪਾਂ ਅੱਸੀ ਵਾਲਾ ਪਝੱਤਰ ਵਾਲਾ ਤਰੇਹਠ ਹਜ਼ਾਰ ਦੀ ਦੇ ਰਹੇ ਹਾਂ, ਫੁੱਲ ਜਾਨ ਆ।
ਹੂੰ ਸਹੀ ਗੱਲ ਆ, ਸਫਾਈ ਬਹੁਤ ਆ, ਲੇਵਾ ਕੱਚੀ ਕੱਚੀ ਆ, ਬਣ ਬਹੁਤ ਜਾਣਾ ਬੈੜ ਨੇ, ਥਣ ਬੜਾ ਚੰਗਾ ਮੁੱਠੀ ਵਾਲਾ।
ਲੇਵਾ ਬੱਚੀ ਚ ਹਾਂ ਕਰਨਾ ਚੰਗਾ ਦੋਨੇ ਪਾਸੇ, ਉਹਨੇ ਲਿਆ ਮੂਹਰੇ ਉਹਨੇ ਹੀ ਮਗਰ ਲੈ।
ਹੂੰ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਬਾਈ, ਆਰਡਰ ਕਮਾਲ ਆ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਹਾਂ ਹਾਂ ਠੰਡੀ ਲੈ ਡਾਕਟਰ ਬਣ
ਸਹੀ ਗੱਲ ਆ, ਕੱਚੀ ਕੱਚੀ।
ਕਾਗਜ਼ ਵਰਗਾ ਲਈ ਵਾਲਾ ਥਾਣ ਦੇ ਕਿੰਨਾ ਚੰਗਾ ਦੁੱਧ ਵਾਲਾ, ਪੂਰੀ ਦੁੱਧ ਵਾਲੀ ਵਾੜਾ ਐ ਗੱਲ ਕਹਿਣ ਦੀ।
ਹੂੰ ਸਹੀ, ਦੁੱਧ ਵਾਲਾ ਹਨਾ। ਹੂੰ ਰੁੱਗ ਭਰ ਲਾ ਬਾਈ, ਪਲਾਈ ਬਹੁਤ।
ਪਲਾਈ ਵੀ ਬਹੁਤ ਚੰਗੀ ਲੱਗੀ ਲੈ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਹਨਾ। ਠੀਕ ਆ ਬਾਈ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ ਸਾਡਾ ਹੀ
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਅੱਠ ਦਿਨ ਹੋ ਗਏ ਨੌ ਸੂਈ ਨੂੰ
ਬੱਚਾ ਕੀ ਆ ਬਾਈ? ਅੱਛਾ, ਦੁੱਧ ਕਿੰਨਾ ਬਾਈ?
ਜੇਰ ਦੀ ਬਈ ਇਹਦੇ ਕੋਲ ਸੋਲਾਂ ਕਿਲੋ ਹੋ ਗਏ, ਸਤਾਰਾਂ ਪੰਦਰਾਂ ਕਿਲੋ ਦੀ ਗਾਰੰਟੀ ਆ, ਮੈਂ ਚੋ ਕੇ ਦਿਖਾ ਦਾਂ।
ਹੁਣ ਬਾਈ ਇਹਦੀ ਚਵਾਈ ਕਰਕੇ ਦਿਖਾਵਾਂਗੇ।
ਹਾਂ ਪੰਦਰਾਂ ਕਿਲੋ ਦੁੱਧ ਹੋ ਲੈ ਠੰਡਾ।
ਆਰਡਰ ਦੇਖੋ ਬਾਈ, ਥਣ ਬਹੁਤ ਚੰਗਾ, ਚਵਾਈ ਚੁਈ ਤੁਹਾਡੇ ਸਾਹਮਣੇ ਆ ਜਾਣੀ, ਥਣ ਮੁੱਠੀ ਵਾਲਾ ਹਨਾ, ਕੱਲਾ ਕੱਲਾ ਥਣ ਦਾ, ਚਵਾਈ ਬਹੁਤ ਚੰਗੀ, ਧਾਰ ਮਾਰੀ ਫੁੱਲ ਕਰਦਾ, ਵਜਨ ਚੰਗਾ, ਚਵਾਈ ਇਹਦੀ ਕਰਕੇ ਦਿਖਾ ਦੇਂਗੇ।
ਥਾਣ ਦੇਖ ਡਾਕਟਰ ਲੈ, ਬੜੀ ਚੰਗੀ ਚਵਾਈ ਲੈ। ਹਾਂ ਪੂਰਾ ਕੱਦ ਗੁੱਡਾ ਵਜਨ ਵਾਲੀ ਆ। ਦੇਖੋ ਥੋੜੀ ਜਿਹੀ ਘੱਟ ਮੂੰਹ ਨੂੰ ਦੁੱਧ
ਹਾਂ, ਲੇਵੇ ਨੂੰ ਧੱਕ ਮੂੰਹ ਨੂੰ ਆ, ਬੁੱਕਲ ਜੀ ਚ ਲੇਵਾ ਰੱਖਦੀ ਆ।
ਹਾਂ,
ਦੁੱਧ ਬਾਈ ਕਹਿੰਦਾ ਬਹੁਤ ਚੰਗਾ ਕਰਮਾਂ ਵਾਲੀ ਥੱਲੇ।
ਦੁੱਧ ਪਿਛਲੀ ਵਾਰ ਵੀ ਨੇ ਬਾਈ ਕਿਲੋ ਦਾ, ਬਾਈ ਕਿਲੋ
ਹੂੰ, ਠੀਕ ਆ ਬਾਈ, ਠੰਡੀ ਠੁੰਡੀ ਫੁੱਲ ਆ ਹੈ।
ਫੁੱਲ ਬਾਈ, ਜਿਵੇਂ ਮਰਜ਼ੀ ਜਵਾਕ ਨੂੰ ਲਾ ਦੇ।
ਹੂੰ, ਤਾਂ ਬਾਈ ਕਹਿੰਦਾ ਜਵਾਕ ਚੋਲੇ ਤਾਂ ਵੀ ਕੋਈ ਚੱਕਰ ਨਹੀਂ। ਤੇ ਕੀ ਮੁੱਲ ਆ ਵੀਰੇ ਇਹਦਾ?
ਇਹਦਾ ਮੁੱਲ ਡਾਕਟਰ ਜਿੰਨਾ ਮਰਜ਼ੀ ਕਰਨਗੇ ਯਾਰ, ਸੱਠ ਹਜ਼ਾਰ ਛੱਡ ਦਿਆਂਗੇ ਯਾਰ, ਉਨਾਹਠ ਹਜ਼ਾਰ ਦੀ ਦੇ ਦਾਂਗੇ ਬਸ।
ਹੂੰ, ਠੀਕ, ਸੱਠ ਹਜ਼ਾਰ ਦੇ ਵਿੱਚੋਂ ਹਜ਼ਾਰ ਰੁਪਈਆ ਬਾਈ ਕਹਿੰਦਾ ਛੋਟ ਕਰ ਦਿਆਂਗੇ ਤੇ ਮਾਨ ਤਾਨ ਹੋ ਜਾਊਗਾ।
ਛੋਟ ਮਾਰੇ ਬਈ ਯਾਰ ਪੂਰੀ।
ਠੀਕ ਆ, ਆਰਡਰ ਚੰਗਾ, ਥਣ ਚੰਗਾ ਬਾਈ, ਬੱਚਾ ਮਗਰ ਬੱਚਾ ਬਾਈ।
ਉਹ ਦੋਨੇ ਪਾਸੇ ਬਹਿ ਕੇ ਜੋੜਾ
ਚਵਾਈ ਆ ਜਿਹੜੀ ਕਰਕੇ ਦਿਖਾ ਦੇਂਗੇ। ਅੱਛਾ, ਕਹੀਂ ਕਹਿੰਦੀ ਕੁਛ ਨਹੀਂ ਹੈ, ਜਿੱਧਰ ਦੀ ਮਰਜ਼ੀ ਬਹਿ ਜਾ ਬਾਈ ਕਹਿੰਦਾ, ਕਹਿੰਦੀ ਕੁਛ ਨਹੀਂ।
ਡਾਕਟਰ ਫੁੱਲ ਆ, ਉਹ ਕੁਛ ਨਹੀਂ। ਲੈ
ਲੈ ਲੇਵਾ ਚੰਗਾ ਹੈ ਨਾ।
ਬਾਹਲਾ ਚੰਗਾ ਡਾਕਟਰ ਥਾਂ ਥਾਂ ਜਾਂ ਪਸਮਾ ਕੇ ਦੇਖੀ, ਥਾਂ ਕੱਢਦੀ ਗਏ ਜਾ ਬੱਚੀ।
ਹੂੰ, ਠੀਕ ਆ ਬਾਈ। ਅੱਗੇ ਭਰਾ ਦੋ ਨੰਬਰ ਕਿਹੜਾ ਸੂਆ ਸੂਈ ਵੀ?
ਇਹਦਾ ਪੰਜਵਾਂ ਦਿਨ ਅੱਜ ਬੱਚੀ ਨੂੰ, ਦੂਜਾ ਸੌ ਆਪਣੇ ਕੋਲ ਫੁੱਲ ਆ।
ਠੀਕ ਆ, ਠੀਕ ਆ, ਠੀਕ ਆ।
ਇਹ ਬੱਚੀ ਵਾਲਾ ਨਾ ਵਿਕਦੀ ਵੀ ਸੀ, ਵੇਚਤੀ ਸੀਗੀ।
ਹੂੰ,
ਇਹਦਾ ਥਣ ਬਹਿ ਗਿਆ ਜੀ ਡਾਕਟਰ ਬੋਲੇ ਚ ਬੱਚੀ ਦਾ ਬਹਿਣੀ ਵਾਲਾ।
ਅੱਛਾ, ਹੂੰ,
ਠੀਕ ਆ, ਜੇਬ ਦੀ ਕੰਪਲੀਟ ਆ, ਪੰਜਵਾਂ ਦਿਨ ਸੁਣੋ ਥਣ ਅੱਧਾ ਆ ਗਿਆ।
ਅੱਧਾ ਥਣ।
ਠੀਕ ਆ, ਥਣ ਚ ਰੂ ਵਾਰ ਗੱਲ ਨਾ ਨੂੜ ਕੁਛ ਨਹੀਂ, ਦੁੱਧ ਵੀ ਚਿੱਟਾ ਲਿਆ, ਐ ਨਹੀਂ ਗੱਲ ਅਗਲਾ ਕਹਿੰਦਾ ਪੂਰਾ ਲੈ ਕੁਛ ਨਹੀਂ ਵਿੱਚ ਵੀ ਥਣ ਫੁੱਲ ਹੀ ਹੋਣਾ, ਪਰ ਆਪਾਂ ਨੇ ਵਿਕਰੀ ਦਾ ਕੰਮ ਥਾਂ ਥੋੜਾ ਕਰਕੇ ਆਪਾਂ ਤਾਂ ਵੀ ਹੋਰ ਲਿਆ ਕੇ ਵੇਚਣੀ ਤਾਂ ਦੇ ਦਾਂਗੇ ਅੱਜ।
ਹੂੰ, ਦੁੱਧ ਵੀ ਚਿੱਟਾ ਹਨਾ। ਹੂੰ, ਠੀਕ ਆ, ਠੀਕ ਆ।
ਚੋਣ ਚਾਣ ਦੇ ਤੇ ਸਾਹਮਣੇ
ਅੱਧਾ ਥਾਣਾ ਬਾਈ ਕਹਿੰਦਾ ਸਾਢੇ ਤਿੰਨ ਥਣ ਮਾਰੂ।
ਹੋਰ ਕਿਸੇ ਕੋਲ ਵਾਲੇ ਦੱਸ ਕੇ ਨਹੀਂ, ਆਪਾਂ ਦੱਸ ਕੇ ਲਾਂਭਾ ਨਹੀਂ ਲੈਣਾ। ਵੀਹ ਕਿਲੋ ਦੁੱਧ ਦੇ ਦੂ ਡਾਕਟਰ ਖੁੱਲਾ
ਠੀਕ ਆ, ਹੁਣ ਕਿੰਨਾ ਦੱਸਿਆ ਬਾਈ ਨੇ ਤਿਆਰ? ਠੀਕ ਆ ਬਾਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਚੰਗਾ। ਤੇ ਚਵਾਈ ਕਿਵੇਂ ਆ ਵੀਰੇ ਦੀ?
ਬਾਈ। ਇੱਕ ਨੰਬਰ ਠੰਡੀ ਸੀ, ਲੈ ਥਾਂ ਲੇਵਾ ਦਿਖਾ ਮੂੰਹ ਨੂੰ ਉਹਨਾਂ ਹੀ ਕਰ ਉਹਨਾਂ ਲੈ ਨਾਲਾ ਨੂਣਾ ਬੱਚੇ ਬਹੁਤ ਆ ਡਾਕਟਰ ਲੈ।
ਥਾਣ ਲੇਵਾ ਬਈ ਬੜਾ ਚੰਗਾ, ਲੈ ਮੂਹਰੋਂ ਵੀ ਲੇਵਾ ਲੂਵਾ ਦਿਖਾ ਨੇ ਕੀ। ਹੂੰ, ਨਾੜਾ ਨੂੜਾ ਫੁੱਲ ਚੰਗੀ, ਕਿਆ ਬਾਤ ਆ ਹਨਾ।
ਹਾਂ ਲੈ, ਹਾਂ
ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੀ ਵਿਸ਼ੇ ਚ।
ਠੰਡੀ ਸੀ ਤਾਂ ਅੰਤੀ ਕੋਈ ਨਹੀਂ ਧਾਰਾ।
ਠੀਕ ਆ, ਮੁੱਲ ਕੀ ਇਹਦਾ ਜਾਇਜ਼ ਆ ਫਿਰ? ਹੂੰ,
ਪੰਤਾਲੀ ਐਦੂ ਕੋਈ ਘੱਟ ਨਾ ਕਹੇ ਵੀਰ।
ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਹਨਾ। ਠੀਕ ਆ।
ਇੱਕ ਨੰਬਰ ਥਾਨ ਫੁੱਲ ਵਧੀਆ, ਐ ਨਹੀਂ ਗੱਲ ਲੈ
ਹੂੰ, ਠੀਕ ਆ। ਚਵਾਈ ਦੇਖ, ਚਵਾ ਚੋਣ ਬੜਾ ਚੰਗਾ ਯਾਰ ਭਰਾ ਹਨਾ। ਲੈ ਚਵਾਈ ਚਵਾਈ ਬਾਈ ਨੰਬਰ ਵਨ ਆ, ਜਿਵੇਂ ਮਰਜ਼ੀ।
ਕੁਛ ਵੀ ਨਹੀਂ ਲੈ ਰੂ ਵਰਗਾ ਥੱਲੀ ਕਰ ਲਈ, ਗੰਢ ਨਹੀਂ ਮਰੋੜ ਨਹੀਂ,
ਹੂੰ, ਠੀਕ ਆ, ਬਾਕੀ ਧਾਰਾਂ ਲੈ ਦਿਖਾ। ਹੂੰ ਹੂੰ, ਧਾਰ ਚੰਗੀ ਆਉਂਦੀ ਆ ਨਾ।
ਧਾਰ ਨਾ ਟੁੱਟਦਾ ਨਾ ਕਰਦਾ ਡਾਕਟਰ ਬਰੋਬਰ ਆ। ਆਪਾਂ ਬੱਚਾ ਵੀ ਲਾਇਆ ਜੋ ਬੱਚਾ ਵਾਲਾ ਬਰੋਬਰ ਮਾਰੂ ਥਾਣਾ, ਐ ਨੀ ਗੱਲ ਵੀ ਛੋਟਾ ਦਿਖਾਉਂਦੀ ਹੈ ਫੁੱਲ ਥਾਣਾ ਲੈ, ਐ ਦੁੱਧ ਘੱਟ ਆ, ਦੁੱਧ ਫੁੱਲ ਲੈ ਲੈ ਬਾਈ ਡਾਕਟਰ ਫੁੱਲ ਆਉਣਾ ਥਾਣ ਤਾਂ ਆਪਣੇ ਬਸ ਉਹ ਆ ਵੀ ਹੁਣ ਲਿਆਉਣਾ ਹੁੰਦਾ ਹੋਰ।
ਹੂੰ, ਦਵਾਈ ਦਵੂਈ ਦੇ ਕੇ ਹੋ ਸਕਦਾ ਚੱਲ ਪਿਆ। ਹੂੰ, ਸਹੀ ਗੱਲ ਆ, ਕਿਆ ਬਾਤ ਆ। ਮੁੱਲ ਜਮਾ ਜਾਇਜ਼ ਆ, ਪੰਤਾਲੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊ।
ਚਵਾਈ ਵੀ ਫੁੱਲ ਆ ਥਾਣਾ ਲੈ। ਵਾਹ
ਸਹੀ ਗੱਲ ਆ, ਮੁੱਲ ਜਮਾ ਜਾਇਜ਼।
ਜਾਇਜ਼ ਆ ਬਈ
ਠੀਕ ਆ ਬਾਈ, ਉਹਦੀ ਚਵਾਈ ਬਾਈ ਕਰਕੇ ਦਿਖਾ ਦੇ। ਬੱਚਾ ਛੱਡਣਾ ਛੱਡ ਲੈ, ਨਹੀਂ ਛੱਡਣਾ ਨਾ ਛੱਡ ਹਨਾ।
ਯਾਰ, ਜਿਵੇਂ ਮਰਜੀ ਡਾਕਟਰ ਚੋ ਚੱਲੇ, ਐ ਨੀ ਪੱਬ ਨਹੀਂ ਲਿਆਉ ਨਿਆਣਾ ਪਾ ਨਾ ਪਾ, ਬਿਨਾਂ ਨਿਆਣਾ ਤੋਂ ਚੋ ਕੇ ਦਿਖਾ ਦਾਂਗੇ।
ਠੀਕ ਆ ਬਾਈ, ਬੱਚਾ ਛੱਡਣਾ ਬਾਈ ਕਹਿੰਦਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ ਬਾਈ।
ਹੂੰ
ਤੇ ਠੰਡੀ ਠੁੰਡੀ ਕਰਮ ਵਾਲੀ ਫੁੱਲ ਆ।
ਇੱਕ ਨੰਬਰ ਆ ਡਾਕਟਰ ਆ ਚਵਾਈ ਚੋਈ ਥਣ ਦੇਖੀ
ਠੀਕ। ਥਣ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾ।
ਦਿਖਾ ਦੇ ਥਣ ਦੂਜੀ ਪਾਸੇ
ਲੈ ਬਈ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ।
ਥਣ ਦੇਖ ਬਈ ਲੈ।
ਬਾਕੀ ਚੋਣ ਸਾਹਮਣੇ ਆ ਜਾਣਾ ਬਾਈ, ਹਨਾ?
ਹਾਂ ਉਧਰ ਵੀ ਦਿਖਾ ਦੇ ਥਣ ਥਣ ਦੋਨੇ ਪਾਸੇ ਬਹਿ ਕੇ ਚੋਲਾ ਲੈ
ਹੂੰ, ਉਪਰਾ ਵੀ ਨਹੀਂ ਕਰਦੀ ਹਨਾ, ਜਿਵੇਂ ਕੈਮਰਾ ਲੈ ਕੇ ਚਾਰ ਸਪਰੇ ਤੁਰੇ ਫਿਰਦੇ।
ਜਮਾ ਹੀ ਪੱਬ ਨਹੀਂ ਲਿਆ ਉਹ ਇੱਥੇ ਜਮਾ ਪੱਬ ਨਹੀਂ ਆਉਂਦੀ ਬਈ ਯਾਰ।
ਹੂੰ, ਬਾਲਟੀ ਦਿਖਾ ਦੀ ਸਾਗਰ ਖਾਲੀ ਮਾੜੀ, ਬਹੁਤ ਠੀਕ ਆ ਬਾਈ।
ਲੈ ਬਈ ਲੈ। ਹਾਂ ਜਿਵੇਂ ਮਰਜ਼ੀ ਚੋਈ ਚਲੀ ਲੈ
ਹੂੰ, ਲੈ ਬਾਈ, ਚਵਾਈ ਯਾਰ ਬੜੀ ਚੰਗੀ ਹੈ ਬਾਕੀ ਹੈ।
ਰੂ ਵਰਗੇ ਲੈ ਡਾਕਟਰ
ਲੈ ਜਿਵੇਂ ਮਰਜ਼ੀ ਧਾਰਾਂ, ਕਿਆ ਬਾਤ ਹੈ, ਗੰਨੇ ਵਰਗੀ ਧਾਰ ਆਉਂਦੀ ਹੈ। ਲੈ ਹੂੰ, ਚਾਰੇ ਥਣਾਂ 'ਚ ਇੱਕੋ ਜਿਹੀ ਧਾਰ ਆਈ ਆ ਬਈ।
ਚਵਾਈ ਚੋਈ ਨਹੀਂ ਮਾੜੀ ਲੈਂਦਾ ਤਾਂ ਇੱਕ ਨੰਬਰ ਚਵਾਈ ਦੇ ਥੱਲੇ
ਖਿੱਚ ਦੇ ਬਾਈ ਤੇਰਾ। ਲੈ ਚਵਾਈ ਯਾਰ ਨਿਬੜਦੀ ਆ ਹਨਾ, ਪਤਾ ਲੱਗਦਾ ਖੜਕਾ।
ਡਾਕਟਰ ਦੋ ਦੋ ਮਿੰਟਾਂ ਦਾ ਕੰਮ ਹੀ ਹੈ ਚਵਾਈ ਨੂੰ ਤਾਂ।
ਠੀਕ ਆ, ਚਵਾਈ ਚੁਈ ਤਾਂ ਬਾਈ ਕਹਿੰਦਾ ਦੋ ਮਿੰਟਾਂ ਦਾ ਕੰਮ ਹੀ ਆ। ਲੈ ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ। ਠੰਡੀ ਠੁੰਡੀ ਵੀ ਲੈ ਪੂਰੀ ਆ, ਮੌਜ ਨਾਲ ਖੜੀ ਆ, ਕਰਮ ਵਾਲੀ ਨੇ ਕਹਿਣਾ ਕੁਛ ਨਹੀਂ ਬਾਈ। ਚੋਣ ਬਹੁਤ ਚੰਗਾ ਲੱਗਿਆ, ਧਾਰ ਪੂਰੀ ਪੋਲੀ ਆ, ਨੰਬਰ ਵਨ ਧਾਰ ਆ ਬਾਈ।
ਚਵਾਈ ਚੂਈ ਦਾ ਇੱਕ ਨੰਬਰ ਆ ਡਾਕਟਰ,
ਕੋਈ ਚਾਟ ਨਹੀਂ, ਕੋਈ ਬੱਚਾ ਨਹੀਂ ਐ ਕਰਦੀ ਹਨਾ, ਜਿਵੇਂ ਮਰਜ਼ੀ ਬਹਿ ਜਾ, ਛੱਡਣਾ ਛੱਡ ਲੈ, ਨਹੀਂ ਛੱਡਣਾ ਨਾ ਛੱਡ।
ਜਿਵੇਂ ਮਰਜ਼ੀ ਚੋਈ ਚੱਲ ਬਈ ਯਾਰ।
ਚੋਣ ਚਾਣ ਬਾਈ ਪੂਰਾ ਚੰਗਾ, ਧਾਰ ਦੇਖੋ ਐ ਫਰਾਟੇ ਵਾਂਗੂ ਆਉਂਦੀ ਆ।
ਲੇਵਾ ਜਮਾ ਝਾੜ ਜੂ ਡਾਕਟਰ ਜਮਾ ਜਮਾ ਨਿੰਬੂ ਵਾਂਗੂ ਨਿਚੋੜ ਦੂ।
ਠੀਕ ਆ, ਨਿਚੋੜ ਜਾਂਦੀ ਆ। ਠੀਕ, ਮੁੱਲ ਵੀ ਜਾਇਜ਼ ਹੀ ਆ, ਸੱਠ ਹਜ਼ਾਰ ਚੋਂ ਹਜ਼ਾਰ ਰੁਪਇਆ ਛੋੜ ਹੋ ਜੂ, ਬਾਕੀ ਚਲੋ ਮਾੜਾ ਮੋਟਾ ਮਾਰਦਾ।
ਇਹ ਬਸ ਗਰਮੀ ਦਾ ਕਰਕੇ ਸਿਆਲਾਂ ਜਾਂ ਪੰਦਰਾਂ ਨੂੰ ਵੀ ਪਝੱਤਰ ਹਜ਼ਾਰ ਦੀ ਵੜ ਡਾਕਟਰ ਜਦੋਂ ਉੱਥੇ
ਹੂੰ, ਚਵਾਈ ਯਾਰ ਬਹੁਤ ਚੰਗੀ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਦਾ ਦੰਤੀ ਕੋਈ ਨਹੀਂ ਤਾਂ
ਖੜੀ ਵੀ ਮੌਜ ਨਾਲ ਆ ਹਨਾ ਇਹ।
ਪੱਬ ਨਹੀਂ ਹੋਈ ਡਾਕਟਰ, ਨਿਆਣਾ ਪਾ ਨਾ ਪਾਉ ਨਹੀਂ ਗੱਲ ਉਹ।
ਹੂੰ, ਚੋਣ ਦੇਖੋ ਬਈ, ਚੋਣ ਬੜਾ ਚੰਗਾ ਲੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਡਾਕਟਰ ਦੂਜੀ ਬਾਲਟੀ ਮੂਹਰੇ ਥਾਂ ਤੋਂ ਐ ਨਹੀਂ ਗੱਲ ਉਹ ਪਈ ਹੈ।
ਹੂੰ, ਦੂਜੀ ਬਾਲਟੀ ਲਿਆਈ ਆ ਬਾਈ।
ਲੈ ਉਹ ਵੀ ਖਾ ਲਈ ਡਾਕਟਰ।
ਹਾਂ ਖਾਲੀ ਆ, ਓਕੇ ਬਾਈ। ਮਗਰਲੇ ਥਾਣੀ ਚੋਈ ਸੀ ਨਾ।
ਹਾਂ ਬਈ ਮਗਰਲੇ
ਠੀਕ ਆ, ਆ ਬਾਈ ਬਾਲਟੀ ਆ ਰੱਖਤੀ, ਠੀਕ ਆ, ਤੇ ਦੂਜੀ ਬਾਲਟੀ ਚ ਹੁਣ ਸਟਾਰਟ ਕਰ ਲਿਆ। ਚੋਣ ਕਰਮ ਵਾਲੀ ਦਾ ਬਹੁਤ ਚੰਗਾ, ਇੱਕੋ ਜਿਹੀ ਆ ਨਾ ਧਾਰ, ਮਗਰਲੇ ਮੂਹਰਲੇ ਥਣਾਂ ਦੀ ਚਵਾਈ ਜਮਾ ਇੱਕੋ ਜਿਹੀ ਆ।
ਘਰ ਤਾਂ ਡਾਕਟਰ ਨੰਬਰ ਵਨ ਆ। ਭਲਾ ਕਹਿਣਾ ਨਲਕਾ ਨਲਕਾ ਇਹਨੂੰ ਲੱਗਿਆ ਹੋਇਆ।
ਹੂੰ, ਸਹੀ ਗੱਲ, ਦੋ ਮਿੰਟਾਂ ਵਾਲੀ ਚਵਾਈ ਆ, ਸਹੀ ਗੱਲ ਆ, ਦੋ ਮਿੰਟ ਵੀ ਬਾਹਲੇ ਹੋ ਜਾਂਦੇ ਆ।
ਦੋ ਮਿੰਟਾਂ ਵਾਲੀ ਚਵਾਈ ਆ। ਹਾਂ
ਮੁੱਠੀ ਵਾਲਾ ਥਣ ਐ ਨੀ ਵੀ ਚੁਰਲ ਚੁਰਲ ਜਿਹੀ ਕਰੀ ਜਾਂਦੀ ਹੈ ਨਾ, ਮੌ ਨਾ ਮੱਝ ਨੂੰ ਖਿੱਚੀ ਚੱਲ ਬੈਠਾ।
ਨਾ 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 ਡਾਕਟਰ, ਉਹ ਕੰਮ ਨਹੀਂ।
ਚਵਾਈ ਚਵੂਈ ਬਾਈ ਪੂਰੀ ਬੋਲੀ ਆਪਾਂ ਇਹ ਜਵਾਕ ਚੋਲੇ ਹਨਾ।
ਜਵਾਕ ਜਿਹਨੇ ਸਿੱਖਣੀ ਆ ਉਹ ਸਿੱਖ ਲੈ ਯਾਰ ਇਹ ਤਾਂ।
ਹੂੰ
ਲੈ। ਨਿੰਬੂ ਵਾਂਗੂ ਨੁੱਚੜ ਜੂ ਡਾਕਟਰ।
ਹਾਂ, ਲੈ ਨਿੰਬੂ ਵਾਂਗੂ ਚੜ ਗਈ ਬਈ।
ਚਾਰਾਂ ਪਾਸਿਆਂ ਦਿਖਾ ਦੇ। ਲੈ ਦੁੱਧ ਦਿਖਾ ਦੇ ਨਾਲੇ।
ਲੈ ਬਈ ਦੁੱਧ।
ਆ ਪੰਦਰਾਂ ਕਿਲੋ ਕਹਿਣਾ, ਦੁੱਧ ਸਤਾਰਾਂ ਕਿਲੋ ਹੀ ਹੋਊ ਡਾਕਟਰ।
ਠੀਕ ਆ।
ਠੀਕ ਆ।
ਹੁਣ ਕਿੰਨਾ ਹੋਊ ਇਹ?
ਬਈ ਸਤਾਰਾਂ ਕਿਲੋ ਸੋਲਾਂ ਕਿਲੋ ਹੋਊ ਦੁੱਧ ਯਾਰ, ਪੰਦਰਾਂ ਮੰਨ ਕੇ ਜਿਹੜਾ ਮਰਜ਼ੀ ਲੈ, ਸੋਲਾਂ ਕਿਲੋ ਖੁੱਲਾ ਦੁੱਧ ਆ ਇਹ।
ਅੱਠ ਕਿਲੋ ਆ ਕਿ ਨੌ ਕਿਲੋ ਆ ਹੁਣ ਬਈ?
ਇਹ ਬਈ ਯਾਰ ਸਾਢੇ ਅੱਠ ਨੌ ਕਿਲੋ ਦੇ ਵਿੱਚ ਵਿੱਚ ਹੋਊਗਾ।
ਹੋਊਗਾ ਨਾ ਇੰਨਾ ਕੁ।
ਹਾਂ, ਖੁੱਲਾ ਹੋਊ ਬਈ ਇੰਨਾ।
ਹੂੰ, ਠੀਕ ਆ ਬਈ। ਚਵਾਈ ਤੁਹਾਡੇ ਸਾਹਮਣੇ, ਲੇਵਾ ਦੇ ਜਮਾ ਨਿਚੋੜ ਗਈ, ਕੱਲਾ ਕੱਲਾ ਥਣ ਬਈ।
ਹਾਂ, ਜਮਾਂ ਨਿਚੋੜਦਾ, ਜਿਵੇਂ ਮਰਜ਼ੀ ਬੈਠਾ ਰਹੇ। ਲੈ ਦੁੱਧ ਵੀ ਦੇ ਜਮਾਂ ਲੈ, ਹਜੇ ਪੀੜਾ ਮਾਰਦੀ ਐ ਨੀ ਵੀ ਸੂਈ ਨੂੰ ਬਾਅਦ ਹੋ ਗਿਆ।
ਲੈ ਦੁੱਧ ਵੀ ਚਿੱਟਾ। ਹਾਂ, ਸਹੀ ਗੱਲ ਆ ਬਈ, ਕਿਆ ਬਾਤ।
ਲੈ ਲੈ ਚਵਾਈ ਚੂਈ ਦਾ ਡਾਕਟਰ ਇੱਕ ਨੰਬਰ ਆ, ਉਹ ਨੀ ਗੱਲ ਜਿਹੜੀ ਕਹੇ ਤੀ।
ਲੈ ਧਾਰ ਧੂਰ ਬਾਈ ਨੰਬਰ ਵਨ। ਹਾਂ, ਜਮਾ ਨਿਚੋੜ ਗਈ ਲੇਵਾ, ਜਿਵੇਂ ਥੱਲੇ ਕੁਛ ਹੁੰਦਾ ਨਹੀਂ। ਲੈ ਪਛਾਣ ਤੋਂ ਵੀ ਲੇਵਾ ਚੈੱਕ ਕਰ ਲਓ, ਇਧਰੋਂ ਵੀ ਚੈੱਕ ਕਰ ਲਓ, ਠੰਡੀ ਠੰਡੀ ਫੁੱਲ ਆ, ਜਿਵੇਂ ਮਰਜ਼ੀ ਚੋ।
ਹਾਂ, ਫੁੱਲ ਬਈ ਐਂ ਬਹਿ ਕੇ ਚੋਲਾ ਲੈ ਪਾਉਂਦੀ ਲੈ।
ਹਾਂ, ਲੈ, ਪਿੱਛੇ ਦੀ ਬਾਈ ਕਹਿੰਦਾ ਚਵਾਈ ਕਰ ਲਾ, ਲੈ ਕਹਿੰਦੀ ਕੁਛ ਨਹੀਂ ਹੈ ਨਾ।
ਲੈ ਨੰਬਰ ਅੱਠ
ਠੀਕ ਆ ਬਾਈ। ਕਿਸੇ ਵੀਰ ਨੂੰ ਬਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਆਈ ਵੀ ਡਾਕਟਰ ਫੁੱਲ ਸੀ ਕਹਿ ਨਾ ਥਣ ਦੇਖ, ਉਹ ਗੱਲ ਨਹੀਂ ਹੋਊਗੀ, ਫੁੱਲ ਇੱਕ ਨੰਬਰ ਵਾਲਾ,
ਹਾਂ, ਥਣ ਬਹੁਤ। ਹੂੰ, ਓਕੇ ਬਾਈ,
ਜਿਹੜਾ ਮਰਜ਼ੀ ਬੈਠੀ ਜਾਵੇ ਡਾਕਟਰ, ਇੱਕ ਨੰਬਰ ਆ ਥੱਲੇ ਮਾਂ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂ।